ਅੱਜ ਆਪਾਂ ਪਲਾਜੋ ਤੇ ਡਿਜ਼ਾਈਨ ਕਰਾਂਗੇ। ਦੋ ਪੱਟੀਆਂ ਤਿਆਰ ਕਰ ਲੈਣੀਆਂ 5 ਇੰਚ ਦੀਆਂ। ਤਾਂ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਵੇਖਿਓ। ਅਖੀਰ ਤੇ ਆਪਾਂ ਸ਼ੋਰਟ ਪਾਇਆ, ਪੂਰੇ ਸੂਟ ਨੂੰ ਕਿਸ ਤਰ੍ਹਾਂ ਤਿਆਰ ਕੀਤਾ ਆ। ਤਾਂ ਦੋ ਪੱਟੀਆਂ ਤਿਆਰ ਕਰ ਲੈਣੀਆਂ, ਇੱਕ ਪੱਟੀ ਨੂੰ ਆਪਾਂ ਵਿੱਚੋਂ ਕੱਟ ਕਰ ਲੈਣਾ ਆ। ਉਹਦੇ ਆਹਮੋ ਸਾਹਮਣੇ ਟ੍ਰਾਇੰਗਲ ਪਾ ਲੈਣੇ ਆ pintex ਟ੍ਰਾਇੰਗਲ ਸ਼ੇਪ 'ਚ। ਇਸ ਤਰ੍ਹਾਂ ਆਪਾਂ ਸਾਰੀ ਪੱਟੀ ਤਿਆਰ ਕਰ ਲੈਣੀ ਆ। ਇਸ ਤਰ੍ਹਾਂ ਸਾਡੇ pintex ਬਣ ਜਾਣੇ ਆ। ਜਿਹੜੀ ਦੂਜੀ ਪੱਟੀ ਆ ਉਹਦੇ ਤੇ ਉਹਨੂੰ ਵੀ ਆਪਾਂ ਵਿੱਚੋਂ ਕੱਟ ਕਰਕੇ ਬਾਰਡਰ ਵਾਲੀ ਲੈਸ ਸਟਿਚ ਕਰ ਲੈਣੀ ਆ। ਇਸ ਤਰ੍ਹਾਂ ਆਪਾਂ ਦੂਜੀ ਸਾਈਡ ਨੂੰ ਵੀ ਆਪਾਂ ਉੱਤੇ ਰੱਖ ਕੇ ਸਟਿਚ ਕਰ ਲੈਣਾ ਆ। ਇਸ ਤਰ੍ਹਾਂ ਸਾਡੀਆਂ ਪੱਟੀਆਂ ਦੋਵੇਂ ਤਿਆਰ ਹੋ ਜਾਣੀਆਂ ਆ। ਨਾਲ ਨਾਲ ਆਪਾਂ ਪ੍ਰੈਸ ਕਰੀ ਜਾਣੀ ਆ। ਇਸ ਤਰ੍ਹਾਂ ਸਾਡੀਆਂ ਪੱਟੀਆਂ ਤਿਆਰ ਹੋ ਗਈਆਂ। ਇਹਦਾ ਹੁਣ ਦੋਨਾਂ ਸਾਈਡਾਂ ਤੇ ਲੈਸ ਲਾ ਲੈਣੀ ਆਪਾਂ। ਡਿਜ਼ਾਈਨ ਵਧੀਆ ਲੱਗਿਆ ਤਾਂ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ, ਵੀਡੀਓ ਨੂੰ ਸ਼ੇਅਰ ਵੀ ਕਰ ਦਿਓ। ਤਾਂ ਇਸ ਤਰ੍ਹਾਂ ਆਪਾਂ ਦੋਨਾਂ ਪੱਟੀਆਂ ਤੇ ਲੈਸ ਨੂੰ ਅਟੈਚ ਕਰ ਲੈਣਾ ਦੋਨਾਂ ਸਾਈਡਾਂ ਨੂੰ। ਹੁਣ ਜਿਵੇਂ ਆਪਾਂ ਨੋਰਮਲ ਪਾਈਪਿੰਗ ਵਗੈਰਾ ਜਾਂ ਪੱਟੀ ਲਾਉਂਦੇ ਆ, ਪੁੱਠੇ ਪਾਸੇ ਰੱਖ ਕੇ ਸਿੱਧੇ ਪਾਸੇ ਕਰ ਦਿੰਦੇ ਆ, ਇਸ ਤਰ੍ਹਾਂ ਆਪਾਂ ਪੱਟੀ ਨੂੰ ਅਟੈਚ ਕਰ ਲੈਣਾ ਹੈ। ਇਸ ਤਰ੍ਹਾਂ ਦੀ ਡਿਜ਼ਾਈਨਿੰਗ ਵਾਸਤੇ ਤੁਸੀਂ ਪੇਜ ਤੇ ਵਿਜ਼ਿਟ ਜ਼ਰੂਰ ਕਰਿਓ। ਕੋਈ ਇਨਫੋਰਮੇਸ਼ਨ ਚਾਹੀਦੀ ਹੈ, ਤੁਸੀਂ ਮੈਸੇਜ ਕਰ ਸਕਦੇ ਜੇ। ਤਾਂ ਸੈਂਟਰ ਸਟਿਚ ਲਾ ਕੇ ਆਪਾਂ ਡਿਜ਼ਾਈਨ ਨੂੰ ਫਾਈਨਲ ਕੀਤਾ ਆ। ਪਲਾਜੋ ਸਾਡਾ ਇਸ ਤਰ੍ਹਾਂ ਸਟਿਚ ਹੋ ਗਿਆ ਆ। ਤਾਂ ਨੈਕ ਦੀ ਵੀਡੀਓ ਪੇਜ ਤੇ ਹੈਗੀ, ਉਹ ਵੀ ਤੁਸੀਂ ਦੇਖ ਸਕਦੇ ਜੇ ਹੋਲ ਨੈਕ ਦੀ।